Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬੀਤੇ ਕੱਲ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਜੇ ਕਹਿ ਸਕੀਏ ਕਿ Operation Sindoor ਜਿਹੜਾ ਹੈ ਉਹ ਸ਼ੁਰੂਆਤ ਕੀਤੀ ਗਈ ਉਸ ਦੀ, ਤੇ ਭਾਰਤ ਵੱਲੋਂ ਕਾਫੀ ਜਿਹੜੇ 9 ਠਿਕਾਣੇ ਨੇ ਜਿਹੜੇ ਅੱਤਵਾਦੀਆਂ ਦੇ PoK ਦੇ ਨਾਲ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਤੇ ਹੁਣ ਇਸੇ ਤੇ ਲੈ ਕੇ ਲਗਾਤਾਰ ਜਿਹੜਾ ਮਾਹੌਲ ਹੈ ਉਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਤੁਸੀਂ ਦਹਿਸ਼ਤ ਵਾਲਾ ਬਣਿਆ ਹੋਇਆ ਹੈ। ਪੰਜਾਬ ਜਿਹੜਾ ਹੈ ਬਾਰਡਰ ਸਟੇਟ ਹੈ ਤੇ ਪੰਜਾਬ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਕਾਫੀ ਟੈਨਸ਼ਨ ਵਾਲਾ ਮਾਹੌਲ ਬਣ ਚੁੱਕਾ ਹੈ। ਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਤੇ ਇੰਡੀਅਨ ਆਰਮੀ ਵੱਲੋਂ ਨਵੀਆਂ-ਨਵੀਆਂ ਐਡਵਾਈਜ਼ਰੀਜ਼ ਵੀ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਜਿੰਨੀਆਂ ਵੀ ਸੁਰੱਖਿਆ ਜਾਂ ਸੇਫਟੀ ਮੈਜਰਮੈਂਟ ਹੈਗੀਆਂ ਨੇ ਉਹਨਾਂ ਨੂੰ ਪੂਰਾ ਫੋਲੋ ਕੀਤਾ ਜਾਵੇ। ਤੇ ਹੁਣ ਦੀ ਗੱਲ ਕਰ ਲਈਏ, ਵੱਡੀ ਖਬਰ ਇਹ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੇ ਸਕੂਲ ਸੀਗੇ ਪੰਜਾਬ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਨੇ। ਤੇ ਸਭ ਤੋਂ ਉਸ ਤੋਂ ਵੀ ਵੱਡੀ ਗੱਲ ਕਿ ਜਿਹੜੀ ਕਰਤਾਰਪੁਰ ਸਾਹਿਬ ਕੋਰੀਡੋਰ ਹੈ ਉਸ ਨੂੰ ਵੀ ਹੁਣੇ ਰੋਕ ਲਗਾ ਦਿੱਤੀ ਗਈ ਹੈ। ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਵੀ ਜਿਹੜਾ ਟੈਨਸ਼ਨ ਵਾਲਾ ਮਾਹੌਲ ਹੈ ਉਹ ਬਣਦਾ ਜਾ ਰਿਹਾ ਤੇ ਵੱਖ-ਵੱਖ ਦੀਆਂ ਜਿਹੜੀਆਂ ਨਵੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਸਕੂਲ ਬੰਦ ਕਰਵਾ ਦਿੱਤੇ ਗਏ ਨੇ ਤੇ ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਹੈ। ਕਰਤਾਰਪੁਰ ਕੋਰੀਡੋਰ ਨੂੰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ। ਜਿੰਨੀ ਦੇਰ ਤੱਕ ਹੁਣ ਅਗਲੇ ਕੋਈ ਆਰਡਰ ਨਹੀਂ ਆਣਗੇ ਤਦ ਤੱਕ ਜਿਹੜਾ ਹੈ ਕਿ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉਹ ਨਹੀਂ ਖੁੱਲ ਪਾਵੇਗਾ। ਤੇ ਲਗਾਤਾਰ ਜਿਹੜੀਆਂ ਅੱਜ ਬੀਤੇ ਕੱਲ ਤੋਂ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਸੀਗੀਆਂ, ਜੋ ਵੀਡੀਓਜ਼ ਤੁਸੀਂ ਦੇਖੀਆਂ ਬੀਤੀ ਰਾਤ ਨੂੰ ਤੁਸੀਂ ਵੀਡੀਓਜ਼ ਦੇਖੀਆਂ ਕਿ ਕਿਵੇਂ ਇੰਡੀਅਨ ਆਰਮੀ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਇੰਡੀਅਨ ਆਰਮੀ ਵੱਲੋਂ ਪ੍ਰੋਪਰ ਆਪਰੇਸ਼ਨ ਕੀਤਾ ਗਿਆ, Operation Sindoor ਜਿਸ ਨੂੰ ਨਾਮ ਦਿੱਤਾ ਗਿਆ, ਉਸ ਦੇ ਤਹਿਤ ਜਿਹੜੇ ਨੇ 9 ਅੱਤਵਾਦੀਆਂ ਦੇ ਠਿਕਾਣੇ ਜਿਹੜੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ, ਜਿਨ੍ਹਾਂ ਦਾ ਮੈਂ ਤੁਹਾਨੂੰ ਨਾਮ ਦੱਸ ਦਵਾਂ। ਮਰਕਜ਼ ਸੁਬਾਨ ਅੱਲਾਹ bahawalpur ਵਾਲਾ ਏਰੀਆ, ਮਰਕਜ਼ ਤੈਬਾ ਮੁਰੀਦਕੇ, ਸਰਜਾਲ ਤਹਿਰਾਲ ਕਲਾਂ, ਮਹਿਮੂਨਾ ਜੋਇਆ ਸੁਵਿਧਾ ਸਿਆਲਕੋਟ। ਇਹ ਪਾਕਿਸਤਾਨ ਦੇ ਇਲਾਕੇ ਦੱਸ ਰਿਹਾ ਤੁਹਾਨੂੰ, ਪਾਕਿਸਤਾਨ ਦੇ ਵਾਲੇ ਇਲਾਕਿਆਂ ਦੇ ਵਿੱਚ ਜਿਹੜੀ ਹੈ ਸਰਜੀਕਲ ਸਟ੍ਰਾਈਕ ਦੇਰ ਰਾਤ ਕੀਤੀ ਗਈ ਸੀ। ਮਰਕਜ਼ ਅੱਬਾਸ ਕੋਟਲੀ ਵਾਲਾ ਏਰੀਆ, ਮਸਕਰ ਰਾਹੀਲ ਸ਼ਾਹਿਦ ਕੋਟਲੀ ਜ਼ਿਲ੍ਹਾ ਤੇ muzaffarabad ਮੇ ਸ਼ਿਵਾਈ ਨਾਲਾ ਕੈਂਪ ਐਂਡ ਮਰਕਜ਼ ਸਈਦਾ ਬਿਲਾਲ। ਇਹ ਜਿਹੜੇ 9 ਨਾਮ ਮੈਂ ਤੁਹਾਨੂੰ ਦੱਸਿਆ, ਇਹ 9 ਨਾਮਾਂ ਨੂੰ, ਇਹ 9 ਜਿਹੜੇ ਏਰੀਆਜ਼ ਨੇ ਜਾਂ ਇਹ ਠਿਕਾਣੇ ਸੀਗੇ ਜਿਹੜੇ ਅੱਤਵਾਦੀਆਂ ਦੇ, ਉਹਨਾਂ ਨੂੰ ਤਬਾਹ ਕੀਤਾ ਗਿਆ ਹੈ ਇੰਡੀਅਨ ਆਰਮੀ ਵੱਲੋਂ। ਤੇ ਲਗਾਤਾਰ ਜਿਹੜੀ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਅੱਲਾਹੁ ਅਕਬਰ, ਅੱਲਾਹੁ ਅਕਬਰ, ਲਾ ਇਲਾਹਾ ਇਲੱਲਾਹ।
खत्म होने वाला मकान है, यहाँ की फायर लगा है, सब कुछ खत्म हो गया यहाँ पर। ये आप देख सकते हैं सब, एक मकान नहीं तीनों मकान खत्म हो गए हैं। खत्म होने वाला मकान है, यहाँ की फायर लगा है, सब कुछ खत्म हो गया।
9 ਠਿਕਾਣੇ ਸੀਗੇ ਜਿਹੜੇ ਉਹ ਤਬਾਹ ਕੀਤੇ ਗਏ। ਤੇ ਇਹ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਇਹ ਇੰਡੀਅਨ ਆਰਮੀ ਦੀਆਂ ਇਹ ਸਾਹਮਣੇ ਆਈਆਂ ਨੇ, ਆਪਰੇਸ਼ਨ ਦੀਆਂ ਸਾਹਮਣੇ ਆਈਆਂ ਨੇ।
ये आप देख सकते हैं सब, एक मकान नहीं तीनों मकान खत्म हो गए,
ਤੇ ਲਗਾਤਾਰ ਪੰਜਾਬ ਦੇ ਵਿੱਚ ਵੀ ਜਿਹੜਾ ਮਾਹੌਲ ਹੈ ਜਿਹੜਾ ਥੋੜਾ ਟੈਂਸਡ ਬਣਿਆ ਹੋਇਆ ਹੈ।
खत्म होने वाला मकान है, यहाँ की फायर लगा है, सब कुछ खत्म हो गया।
ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਸ਼ੈਲਿੰਗ ਦੀ ਗੱਲ ਵੀ ਸਾਹਮਣੇ ਆਈ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਾਂ ਕਹਿ ਲਓ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਜਿਹੜੇ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਹੋਏ ਇਲਾਕੇ ਨੇ।
ये आप देख सकते हैं सब, एक मकान नहीं तीनों मकान खत्म हो गए, खत्म होने वाला मकान है।
ਤੇ ਸਾਰੇ ਸਕੂਲ ਪੰਜਾਬ ਦੇ।
अगर उन्होंने चार की ऐड करेंगे डेरा मस्ती खाली।
ये नुकसान, ये 9 नंबर, ये मस्जिद तैबा मरकज उमर कुरा के अंदर ये नुकसान है।
ਤੇ ਇਹ ਜੋ ਤਸਵੀਰਾਂ ਤੁਸੀਂ ਹੁਣੇ ਵੇਖ ਰਹੇ ਹੋ, ਇਹ ਜਿਹੜੀਆਂ ਸਾਈਡ ਤੇ ਤਸਵੀਰਾਂ ਚੱਲ ਰਹੀਆਂ ਨੇ, ਇਹ ਸਾਰੀਆਂ ਪਾਕਿਸਤਾਨ ਵਾਲੇ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਬੀਤੀ ਰਾਤ ਜਿਹੜਾ ਆਪਰੇਸ਼ਨ ਕੀਤਾ ਗਿਆ। ਤੁਸੀਂ ਕਿਵੇਂ ਦੇਖ ਸਕਦੇ ਹੋ, ਇਹਦੇ ਵਿੱਚ ਮਿਸਾਈਲਾਂ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕ ਇੱਧਰ ਉੱਧਰ ਭੱਜ ਰਹੇ ਨੇ।
अगर उन्होंने चार की ऐड करेंगे डेरा मस्ती खाली करवा दी।
ਪਾਕਿਸਤਾਨ ਦੇ ਵਿੱਚ ਜਿਹੜਾ ਕਹਿ ਸਕਦੇ ਹੋ ਕਿ ਚੀਕ ਚਿਹਾੜਾ ਜਿਹੜਾ ਪੈ ਗਿਆ ਉਸ ਸਮੇਂ,
हाँ देखना आवाम कैसे आ रही है वहाँ से।
ਪ੍ਰੋਪਰ ਜਿਹੜਾ
अभी वीडियो कैच होगी हो।
नहीं होगी।
खत्म होने वाला मकान है, यहाँ के फायर लगा है, सब कुछ खत्म हो गया यहाँ पर। ये आप देख सकते हैं सब, एक मकान नहीं, तीनों मकान खत्म हो गए हैं।
ਤਾਂ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਕਿਵੇਂ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਜਿਹੜੀ ਬੀਤੀ ਰਾਤ ਆਪਰੇਸ਼ਨ ਕੀਤਾ ਗਿਆ, ਉੱਥੇ ਦੇ ਰਹਿਣ ਵਾਲੇ ਲੋਕ ਕਿਵੇਂ ਭੱਜ ਭੱਜ ਕੇ ਆਪਣੀ ਜਾਨ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਬੀਤੀ ਰਾਤ ਕੀਤੀ ਗਈ, ਇੰਡੀਅਨ ਆਰਮੀ ਵੱਲੋਂ ਕੀਤੀ ਗਈ।
ये जी bahawalpur के अंदर ये लोग सड़कों पे निकल चुके हैं इस टाइम और सारे मदरसे खाली करवा लिए हैं लोगों ने, मदरसों के सारी शाखें खाली हो गई हैं, ये पूरे रेवड़।
Pahalgam ਅਟੈਕ ਨੂੰ ਲੈ ਕੇ ਜਿਹੜਾ ਬਦਲਾ ਪੂਰੇ ਦੇਸ਼ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਇਸ ਦਾ ਬਦਲਾ ਲਿਆ ਜਾਣਾ ਚਾਹੀਦਾ ਹੈ, ਸਾਨੂੰ ਜਿਹੜੇ ਘੁੰਮਣ ਗਏ ਸਿਵਲੀਅਨਸ ਨੂੰ ਚੁਣ ਚੁਣ ਕੇ ਮਾਰਿਆ ਗਿਆ ਸੀਗਾ ਤੇ ਉਸ ਦਾ ਜਿਹੜਾ ਹੈ ਬਦਲਾ ਲਿਆ ਗਿਆ। ਤੇ ਹੋਰ ਜਿਹੜੇ ਪੰਜਾਬ ਦੇ ਵਿੱਚ ਕੀ ਮਾਹੌਲ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਗੁਰਦਾਸਪੁਰ ਦੇ ਏਰੀਏ ਦੇ ਵਿੱਚ, ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਜਿੱਥੇ ਕੁਝ ਚੀਜ਼ਾਂ ਐਸੀਆਂ ਮਿਲੀਆਂ ਜਿਸ ਨੂੰ ਬੰਮਨੁਮਾ ਦੱਸਿਆ ਜਾ ਰਿਹਾ ਸੀ, ਉੱਥੇ ਦੇ ਲੋਕ ਕੀ ਕੁਝ ਕਹਿ ਰਹੇ ਨੇ ਉਹ ਵੀ ਜਰਾ ਸੁਣ ਲੈਂਦੇ ਹਾਂ।
ਜਿਹੜਾ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ ਤੇ ਉਹ ਸਰਜੀਕਲ ਸਟ੍ਰਾਈਕ ਤੋਂ ਬਾਅਦ ਜਿਹੜੇ ਨੇ ਗੁਰਦਾਸਪੁਰ ਦੇ ਪਿੰਡ ਪੰਧੇਰ 'ਚ ਇੱਕ ਬੰਬ ਨੁਮਾ ਚੀਜ਼ ਮਿਲੀ। ਤੁਸੀਂ ਦੱਸਿਆ ਇੱਥੇ ਬੰਬ ਨੁਮਾ ਚੀਜ਼ ਮਿਲਣ ਤੋਂ ਬਾਅਦ ਲੋਕ ਕਾਫੀ ਦਹਿਸ਼ਤ ਨੇ ਔਰ ਕਾਫੀ ਜਿਹੜੀ ਵੱਡੀ ਗਿਣਤੀ ਫੋਰਸ ਔਰ ਪੁਲਿਸ ਵੀ ਆਈ ਆ ਔਰ ਇੱਥੇ ਲੋਕ ਜਿਹੜੇ ਘਰਾਂ ਦੇ ਲੋਕ ਮੌਜੂਦ ਹੈ, ਜਿਨ੍ਹਾਂ ਦੇਖੀ ਆ ਬੰਬ ਨੁਮਾ ਚੀਜ਼, ਉਹਨਾਂ ਨੂੰ ਪੁੱਛਦੇ ਆ ਵੀ ਭਾਜੀ ਕੀ ਵੇਖਿਆ ਔਰ ਕਿੱਦਾਂ ਦੀ ਆਵਾਜ਼ ਆਈ ਹੈ, ਕੀ ਮਹਿਸੂਸ ਹੋਇਆ?
ਆਵਾਜ਼ ਜੀ ਬਹੁਤ ਜ਼ਿਆਦਾ ਆਈ ਆ ਤੇ ਇਹ ਜਦੋਂ ਆਵਾਜ਼ ਆਈ ਆ ਨਾਲ ਹੀ ਕੰਧਾਂ ਹਿੱਲ ਗਈਆਂ, ਅਸੀਂ ਭੱਜ ਕੇ ਬਾਹਰ ਆਏ ਆ ਤੇ ਇੱਥੇ ਨਾਰ ਨੂੰ ਅੱਗ ਲੱਗ ਗਈ ਆ। ਅੱਗ ਬੁਝਾਈ ਬੁਝੂਈ ਆ ਤੇ ਮੁੜ ਕੇ ਚਲੋ ਅਸੀਂ ਰਾਤ ਨਹੀਂ, ਉਹਲੇ ਹਨੇਰੇ ਦਾ ਸਮਾਂ ਸੀ, ਨਹੀਂ ਕੁਝ ਲੱਭਾ। ਸਵੇਰੇ ਫਿਰ 6-7 ਵਜੇ ਅਸੀਂ ਵੇਖਿਆ ਤੇ ਆਹ ਟੁਕੜੇ ਡਿੱਗੇ ਸੀ। ਟੁਕੜੇ ਲੱਭਦਿਆਂ ਲੱਭਦਿਆਂ ਫਿਰ ਆ 10 ਕੁ ਕਿੱਲਿਆਂ 'ਚ ਅਸੀਂ ਫੇਰੇ ਤੁਰੇ ਤੇ ਬਹੁਤ ਇੱਥੇ ਵੀ ਸਮਾਨ ਪਿਆ ਸੀ ਬੰਬ ਦਾ।
ਤੇ ਹੁਣ ਕੀ ਹੋਇਆ?
ਹੁਣ ਚਲੋ ਜੋ ਹੋਣਾ ਹੁਣ।
ਨਹੀਂ, ਪੁਲਿਸ ਫੋਰਸ ਆਈ ਹੈ
ਹਾਂਜੀ, ਹੁਣ ਪੁਲਿਸ ਆਈ ਆ, ਆਰਮੀ ਆ ਗਈ ਆ ਤੇ ਜੋ ਆਰਮੀ ਆਪਣੀ ਕਾਨੂੰਨ ਕਾਰਵਾਈ ਡਏ ਆ ਕਰਨ, ਹੁਣ ਦੇਖੋ ਕੀ ਕਰਦੇ ਆ।
ਅਸੀਂ ਦੇਖਿਆ ਕਿ ਆ ਕੇ ਆਰਮੀ ਵੀ ਆਈ ਦੀ ਆ, ਪੁਲਿਸ ਵੀ ਆਈ ਦੀ ਆ, ਸਾਰੇ ਜਿਹੜੇ ਪਾਰਟਸ ਮਿਲੇ ਨੇ ਮਿਜ਼ਾਈਲ ਦੇ, ਜਿਹੜੇ ਕਹਿੰਦੇ ਪਾਰਟਸ ਮਿਲੇ ਨੇ, ਉਹਨਾਂ ਨੂੰ ਦੇਖਿਆ। ਸਾਰੇ ਪਾਰਟ ਇਕੱਠੇ ਕਰ ਰਹੇ ਨੇ, ਆਰਮੀ ਵਾਲੇ ਕਰ ਰਹੇ ਨੇ, ਆਰਮੀ ਵਾਲੇ ਸਾਰੀ ਕਰ ਰਹੇ ਨੇ, ਸਿਸਟਮ ਸਾਰਾ ਆਪਣਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਹੋਇਆ, ਕੀ ਚੀਜ਼ ਹੈ, ਕਿੰਨਾ ਬਲਾਸਟ ਹੋਇਆ, ਕਿੰਨੇ ਵਜੇ। ਮਤਲਬ 1 ਵਜੇ ਕੇ ਕੁਛ ਮਿੰਟ ਜਿਹੜਾ ਬਲਾਸਟ ਹੋਇਆ, ਉਹ ਪਿੰਡ ਵਾਲਿਆਂ ਨੇ ਬਹੁਤ ਵੱਡਾ ਧਮਾਕਾ ਸੁਣਿਆ। ਉਹਦੇ ਕਰਕੇ ਸਾਰੀ ਮਤਲਬ ਅਸੀਂ ਵੀ ਸਾਰੇ ਪਹੁੰਚੇ ਹਾਂ ਇੱਥੇ ਤੇ ਦੇਖ ਰਹੇ ਹਾਂ, ਪੁਲਿਸ ਕਾਰਵਾਈ ਕਰ ਰਹੀ ਹੈ ਤੇ ਆਰਮੀ ਵੀ ਕਾਰਵਾਈ ਕਰ ਰਹੀ ਹੈ।
ਇੱਥੇ ਆਏ ਨਾਲ ਦੇਖ ਸਕਦੇ ਵੀ ਜਿਹੜਾ ਸਮਾਨ ਮਿਲਿਆ ਸੀ ਜਿਹੜਾ ਬੰਬ ਨੂੰ, ਉਹਨੂੰ ਪੁਲਿਸ ਔਰ ਬੀਐਸਐਫ ਜਿਹੜੀ ਫੌਜ ਆਪਣੀ ਕਸਟਡੀ 'ਚ ਲੈ ਰਹੀ ਆ ਔਰ ਵੱਡੀ ਗਿਣਤੀ 'ਚ ਪੁਲਿਸ ਔਰ ਫੌਜ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਔਰ ਲੋਕ ਵੀ ਇਲਾਕੇ ਦੇ ਜਿਹੜੇ ਪਹੁੰਚੇ ਨੇ ਉਹ ਵੀ ਲੋਕ ਦੇਖ ਰਹੇ ਨੇ। ਲੋਕਾਂ 'ਚ ਕਹਿਣਾ ਵੀ ਰਾਤ ਕਰੀਬ 2 ਵਜੇ ਦੇ ਕਰੀਬ ਆਵਾਜ਼ ਸੁਣੀ ਗਈ ਤੇ ਧਮਾਕਾ ਕਾਫੀ ਜ਼ਬਰਦਸਤ ਸੀ ਔਰ ਆਵਾਜ਼ ਸੁਣਨ ਤੋਂ ਬਾਅਦ ਲੋਕਾਂ 'ਚ ਕਾਫੀ ਦਹਿਸ਼ਤ ਪਾਈ ਜਾ ਰਹੀ ਤੇ ਹੁਣ ਜਿਹੜੀ ਫੋਰਸ ਔਰ ਪੁਲਿਸ ਪਹੁੰਚੀ ਆ ਔਰ ਜਿਹੜੀ ਬੰਬ ਨੂੰ ਚੀਜ਼ ਮਿਲੀ ਉਹਨੂੰ ਕਬਜ਼ੇ 'ਚ ਲਿਆ ਜਾ ਰਿਹਾ। Punjab Tak ਲਈ ਪਿੰਡ ਪੰਧੇਰ।
ਸੋ ਤੁਸੀਂ ਸੁਣ ਰਹੇ ਸੀਗੇ ਪੰਜਾਬ ਦੇ ਲੋਕ ਕੀ ਕੁਝ ਕਹਿ ਰਹੇ ਨੇ ਇਸ ਮੁੱਦੇ ਦੇ ਉੱਤੇ।
ਮੇਰਾ ਨਾਮ ਸਿਰੀਵਨਲ ਹੈ ਜੀ, ADCP City 2 ਹੈ।
सर, आज जो फ्लाइट्स बंद की गई,
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲਾ ਦਿੱਲੀ ਤੋਂ ਕਿ ਸਾਰਾ ਫਲਾਈਟਸ ਬੰਦ ਕਰਨੀ ਹੈ ਤੇ ਆਪਣਾ ਏਅਰਪੋਰਟ ਵੀ ਬੰਦ ਹੋ ਚੁੱਕੀ ਹੈ ਤੇ ਜੋ ਵੀ ਅੰਦਰ ਥਾ ਉਸਕੋ ਬਾਹਰ ਕਰ ਦਿੱਤਾ ਔਰ ਜੋ ਵੀ ਗੱਡੀਆਂ ਆ ਰਹੇ ਹਲੇ ਉਹਨਾਂ ਨੂੰ ਵਾਪਸ ਕਰ ਰਹੇ।
तो कौन कौन सी फ्लाइट होंगी सब इंटरनेशनल?
ਸਾਰਾ ਇੰਟਰਨੈਸ਼ਨਲ, ਪੂਰਾ ਏਅਰਪੋਰਟ ਹੀ ਬੰਦ ਹੈ ਜੀ, ਕੋਈ ਫਲਾਈਟ ਨਹੀਂ ਚੱਲੂਗਾ। ਅੱਗੇ ਜਦੋਂ ਆਪਾਂ ਸਾਨੂੰ ਇਨਫੋਰਮੇਸ਼ਨ ਮਿਲਦਾ ਹੈ ਕਿ ਚਾਲੂ ਹੋ ਗਿਆ, ਉਦੋਂ ਹੀ ਆਪਾਂ ਛੱਡਾਂਗੇ।
नेक्स्ट ऑर्डर्स तक बंद रहेंगे?
ਨੈਕਸਟ ਆਰਡਰਸ ਤੱਕ ਬੰਦ ਹੀ ਰਹੇਗਾ ਪੂਰਾ।
ठीक है सर, अगर बात करें तो कब तक बंद रहेगा, कोई टाइमिंग है?
हाँ जी, वो पता नहीं है जी, जब तक सेंट्रल गवर्नमेंट से इंफॉर्मेशन नहीं मिलेगा ਸਾਨੂੰ ਇਸ ਦੇ ਬਾਰੇ, तब तक ये बंद ही रहेगा जी।
ठीक है जी, ठीक है। जैसे लोग काफी बाहर खड़े हैं तो कोई एयरपोर्ट अथॉरिटी का कोई व्यक्ति बाहर भी आप भेजोगे बताने के लिए?
हाँ। नहीं, एयरपोर्ट अथॉरिटीज का अभी पूरा हम इंफॉर्मेशन भी डिसेमिनेट कर रहे हैं सारिया नो। अभी मान लो बहुत दूर से लोग इधर आया होगा फ्लाइट चढ़ने के लिए, शायद उनको इन्फॉर्मेशन पहुंचा नहीं होगा, इस करके इधर थोड़ा इंफॉर्मेशन का मिसमैच हो गया। अभी नोटिफिकेशन भी आ गया, सबको इन्फॉर्मेशन पहुंचा जाएगा ताकि जो भी फ्लाइट सीधे आएगा, मतलब बंदे जो फ्लाइट चढ़ने आएगा उसको पहले ही पता चल जाए कि सारा फ्लाइट्स बंद है।
हाँ सर, कोई टाइमिंग तो नहीं रखा गया?
टाइमिंग कोई टाइमिंग नहीं जी, पूरा बंद ही है, अगले ऑर्डर्स तक पूरा बंद है।
अगले हुक्मों तक। ठीक है सर, thank you.
ठीक है।
सर, मुझे हिंदी के लिए चाहिए लाइव इंटरनेट।
हिंदी, मैं हिंदी में ही बोला अभी।
नहीं, आप पंजाबी मिक्स।
<laughs> अच्छा, ठीक।
नहीं, आप पंजाबी में बोल रहे थे।
ਤਾਂ ਤੁਸੀਂ ਸੁਣ ਰਹੇ ਸੀਗੇ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਵੀ ਬੰਦ ਕਰ ਦਿੱਤਾ ਗਿਆ। ਅੰਮ੍ਰਿਤਸਰ ਏਅਰਪੋਰਟ ਤੋਂ ਨਵੇਂ ਆਰਡਰਾਂ ਤੱਕ ਕੋਈ ਵੀ ਜਿਹੜੀ ਇੰਟਰਨੈਸ਼ਨਲ ਫਲਾਈਟ ਜਾਂ ਡੋਮੈਸਟਿਕ ਫਲਾਈਟ ਉਹ ਨਹੀਂ ਚੱਲੇਗੀ। ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਾ ਹੈ ਕਿ ਸਕੂਲ ਬੰਦ ਕਰ ਦਿੱਤੇ ਗਏ ਨੇ, ਜਿਹੜੇ ਏਅਰਪੋਰਟ ਅੰਮ੍ਰਿਤਸਰ ਏਅਰਪੋਰਟ ਉਹ ਬੰਦ ਕਰ ਦਿੱਤਾ ਗਿਆ, ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਤੇ ਆਮ ਲੋਕਾਂ ਨੂੰ ਵੀ ਜਿਹੜੀ ਹੈ ਕਹਿ ਲਓ ਕਿ ਅਨਾਉਂਸ ਕਰ ਦਿੱਤਾ ਗਿਆ ਹੈ ਕਿ ਤੁਸੀਂ ਘਰਾਂ ਦੇ ਵਿੱਚ ਰਹਿਣਾ। ਐਡਵਾਈਜ਼ਰੀਜ਼ ਜਾਰੀ ਕੀਤੀਆਂ ਜਾ ਰਹੀਆਂ ਨੇ। ਹੌਲੀ ਹੌਲੀ ਜਿਹੜੇ ਵੱਡੇ ਸਟੈਪ ਨੇ ਉਹ ਕਹਿ ਲਓ ਕਿ ਤੁਸੀਂ ਇੰਡੀਅਨ ਆਰਮੀ ਵੱਲੋਂ ਚੱਕੇ ਜਾ ਰਹੇ ਨੇ ਤੇ ਹੋਰ ਲੋਕਾਂ ਵੱਲੋਂ ਇਸ ਦਾ ਜਸ਼ਨ ਵੀ ਮਨਾਇਆ ਜਾ ਰਿਹਾ। ਤੁਸੀਂ ਇਹ ਤਸਵੀਰਾਂ ਵੇਖੋ
लाइए नारे लाइए,
ਕਿ ਕਿਵੇਂ ਲੋਕਾਂ ਵੱਲੋਂ ਇਸ ਆਪਰੇਸ਼ਨ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਜਿੱਥੇ ਆਮ ਲੋਕ ਜਿਹੜੇ ਨੇ ਉਸ ਨਿਕਲ ਕੇ ਸਾਹਮਣੇ ਆਏ ਨੇ ਤੇ ਆਮ ਲੋਕਾਂ ਵੱਲੋਂ ਇਸ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਭਾਰਤ ਵੱਲੋਂ ਇਸ ਦਾ ਜਿਹੜਾ ਬਦਲਾ ਹੈ ਉਹ।
और कोई लाओ सर, ये लाइव फ्रेम है सेलिब्रेशन का।
ਅੰਮ੍ਰਿਤਸਰ ਦੇ ਤਿਰੰਗੇ ਲੈ ਕੇ, ਬੀਜੇਪੀ ਵਾਲੇ, ਬੀਜੇਪੀ ਵਾਲੇ।
भारत माता की जय। भारत माता की
ਵੰਦੇ ਮਾਤਰਮ।
वंदे मातरम, वंदे मातरम, मातरम मातरम, वंदे मातरम, मातरम मातरम, वंदे मातरम, मातरम मातरम, वंदे मातरम, मातरम मातरम, वंदे मातरम। भारत माता की जय। भारत माता की जय। भारत माता की जय। भारत माता की जय। वंदे मातरम, मातरम मातरम, मातरम मातरम, वंदे मातरम, वंदे मातरम। भारत माता की जय। भारत
ਤਾਂ ਲੋਕਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਲੋਕਾਂ ਵੱਲੋਂ ਸੈਨਾ ਨੂੰ ਵਧਾਈ ਦਿੱਤੀ ਜਾ ਰਹੀ ਹੈ ਤੇ ਉਹਨਾਂ ਦਾ ਹੌਸਲਾ ਵੀ ਵਧਾਇਆ ਜਾ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਵੱਡਾ ਕੰਮ ਹੈ, ਜਿਹੜਾ ਵੱਡਾ ਤੁਸੀਂ ਕਹਿ ਸਕਦੇ ਹੋ ਕਿ ਵੱਡਾ ਐਕਸ਼ਨ ਪਾਕਿਸਤਾਨ ਦੇ ਉੱਤੇ ਲਿਆ ਹੈ, ਜਿਹੜੇ ਕਿ Pahalgam ਦੇ ਵਿੱਚ ਅਟੈਕ ਹੋਇਆ ਸੀਗਾ ਉਸ ਦੇ ਖਿਲਾਫ ਜਿਹੜਾ ਹੈ ਕਿ ਜਿਹੜਾ ਕਹਿ ਲਓ ਕਿ ਤੁਸੀਂ ਬਦਲਾ ਲਿਆ ਗਿਆ ਹੈ। 9 ਟਿਕਾਣਿਆਂ ਦੇ ਉੱਤੇ ਜਿਹੜੀ ਹੈ ਅੱਤਵਾਦੀ ਕਾਰਵਾਈ ਕੀਤੀ ਗਈ ਹੈ, ਅੱਤਵਾਦ ਨੂੰ ਤਬਾਹ ਕਰਨ ਦੀ ਪੂਰੀ ਪੁਰਜੋਰ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਤਬਾਹ ਵੀ ਕੀਤਾ ਗਿਆ ਹੈ। ਤੇ ਸਾਈਡ ਬਾਈ ਸਾਈਡ ਤੇ ਮੰਤਰੀ ਕੀ ਕਹਿ ਰਹੇ ਨੇ ਪੰਜਾਬ ਦੇ ਲੀਡਰ ਕੀ ਕੁਝ ਕਹਿ ਰਹੇ ਨੇ, ਆ ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਪੰਜਾਬ ਦੇ ਲੀਡਰਾਂ ਨੇ ਕੀ ਕੁਝ ਕਿਹਾ ਕਿ ਜੋ ਇਸ ਕਾਰਵਾਈ ਦੇ ਉੱਤੇ ਦੇਸ਼ ਦਾ ਸਾਥ ਦੇ ਰਹੇ ਨੇ। ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
यशस्वी तपस्वी।
ਵੱਲੋਂ ਪਾਕਿਸਤਾਨ ਦੇ ਉੱਤੇ ਸਟ੍ਰਾਈਕ ਕਰ ਦਿੱਤੀ ਗਈ ਹੈ, ਜਿਸ ਦਾ ਨਾਮ operation sindoor ਰੱਖਿਆ ਗਿਆ ਹੈ। ਤੇ ਇਸ ਸਾਰੇ ਮਸਲੇ ਨੂੰ ਲੈ ਕੇ ਪੰਜਾਬ ਦੇ ਲੀਡਰ ਵੱਖੋ ਵੱਖ ਆਪਣੀਆਂ ਸ਼ੁਭ ਕਾਮਨਾਵਾਂ ਭਾਰਤੀ ਸੈਨਾ ਨੂੰ ਭੇਜ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਿਖਿਆ ਗਿਆ, ਅੱਤਵਾਦ ਦੇ ਖਿਲਾਫ ਇਸ ਲੜਾਈ ਵਿੱਚ ਪੂਰਾ ਦੇਸ਼ ਇਕਜੁੱਟ ਹੈ। ਸਾਨੂੰ ਸਾਡੀ ਭਾਰਤੀ ਫੌਜ ਤੇ ਆਪਣੇ ਵੀਰ ਜਵਾਨਾਂ ਤੇ ਮਾਣ ਹੈ। 140 ਕਰੋੜ ਦੇਸ਼ ਵਾਸੀ ਭਾਰਤੀ ਫੌਜ ਦੇ ਨਾਲ ਖੜੇ ਹਨ। ਜਵਾਨਾਂ ਦੀ ਹਿੰਮਤ ਅਤੇ ਹੌਸਲੇ ਲਈ ਪੰਜਾਬ ਦੇ ਲੋਕ ਦੇਸ਼ ਦੀ ਫੌਜ ਦੇ ਨਾਲ ਖੜੇ ਹਨ। ਜੈ ਹਿੰਦ, ਜੈ ਭਾਰਤ। ਉਧਰ ਹੀ ਪ੍ਰਤਾਪ ਬਾਜਵਾ ਨੇ ਪੋਸਟ ਕੀਤਾ, ਦੇਹ ਸਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਅਰੇ ਸੋ ਜਬ ਜਾਏ ਲਰੂੰ, निश्चय कर अपनी जीत करूं। हमारे सैनिक इसकी भावना के साथ राष्ट्र की सेवा करते हैं और हमें उन पर गर्व है। जय हिंद। ਉਧਰ ਹੀ ਬਿਕਰਮ ਮਜੀਠੀਆ ਨੇ ਪੋਸਟ ਕੀਤਾ, ਸਾਡੀਆਂ ਸੈਨਾ ਬਲਾਂ ਤੇ ਸਾਨੂੰ ਮਾਣ ਹੈ। हमें अपनी सशस्त्र सेनाओं पर गर्व है। Proud of you armed forces. ਉਧਰ ਹੀ ਹਰਸਿਮਰਤ ਬਾਦਲ ਨੇ ਪੋਸਟ ਕੀਤਾ, ਸ਼੍ਰੋਮਣੀ ਅਕਾਲੀ ਦਲ ਸਾਡੀਆਂ ਸੈਨਾਵਾਂ ਦੇ ਬਹਾਦਰੀ ਅਤੇ ਹਿੰਮਤ ਨੂੰ ਸਲਾਮ ਕਰਦਾ ਹੈ, ਜਿਨ੍ਹਾਂ ਨੇ operation sindoor ਰਾਹੀਂ ਪਾਕਿਸਤਾਨ ਵਿੱਚ ਅੱਤਵਾਦੀ ਢਾਂਚੇ ਦੀ ਜੜ ਤੇ ਹਮਲਾ ਕੀਤਾ। ਭਾਰਤ ਨੇ ਜਿਸ ਦ੍ਰਿੜਤਾ ਨਾਲ ਲੜਾਈ ਨੂੰ ਅੱਤਵਾਦੀਆਂ ਦੇ ਘਰਾਂ ਤੱਕ ਪਹੁੰਚਾਇਆ, ਉਹ ਸਾਨੂੰ ਸਾਰਿਆਂ ਨੂੰ ਆਪਣੇ ਮਹਾਨ ਰਾਸ਼ਟਰ ਤੇ ਮਾਣ ਮਹਿਸੂਸ ਕਰਾਉਂਦਾ ਹੈ। ਮੈਂ ਭਾਰਤੀਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਅੱਤਵਾਦ ਨੂੰ ਹਮੇਸ਼ਾ ਲਈ ਖਤਮ ਕਰਨ ਲਈ ਇਕਜੁੱਟ ਹੋਣ। ਤੇ ਉਧਰ ਹੀ ਸੁਨੀਲ ਜਾਖੜ ਨੇ ਪੋਸਟ ਕੀਤਾ, भारतीय सेना को सलाम, ਜੈ ਹਿੰਦ।
ਜ਼ਿਕਰ ਖਾਸ ਹੈ ਕਿ ਬੀਤੇ ਕੱਲ Pahalgam ਅਟੈਕ ਦਾ ਬਦਲਾ ਲੈਣ ਦੇ ਲਈ ਭਾਰਤੀ ਸੈਨਾ ਵੱਲੋਂ PoK ਦੇ ਵਿੱਚ ਲੱਗਦੇ 9 ਅੱਤਵਾਦੀ ਠਿਕਾਣਿਆਂ ਦੇ ਉੱਤੇ ਬੰਬਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਤੇ ਇਸੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਪੂਰਾ ਦੇਸ਼ ਇੱਕ ਮਾਣ ਮਹਿਸੂਸ ਕਰ ਰਿਹਾ ਹੈ ਕਿ ਭਾਰਤ ਦੇ ਉੱਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਭਾਰਤ ਦੀ ਸੈਨਾ ਵੱਲੋਂ ਦਿੱਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।